ਅੱਜ ਕਰਦੀਆਂ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਧੀਆਂ ਦਾ ਮਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਬਠਿੰਡੇ ਦੇ ਕੌਟਾ ਦੀਆਂ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਣ ਚ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾ ਤੋਂ ਉਤਰ ਕੇ ਕਮੰਡੀ ਬੀਬੀ ਨੂੰ ਉਸ ਪਾਰਟੀ ਦਾ ਕਮੰਡ ਟੁੱਟਿਆ ਕਿ ਜਾ ਕੇ ਬਟਿੰਡੇ ਦੀ ਅਦਾਲਤ 'ਚ ਕਹਿਣਾ ਪਿਆ ਕਿ ਆ ਗੱਲ ਕਿ ਮੈਂ ਇਹ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਘਾ ਕਰਦੀ ਆ ਉਹਨਾਂ ਨੂੰ ਧੰਨਵਾਦ ਕਰਦੀ ਆ ਇਸ ਚੌਧਰੀ ਨੂੰ ਕਿਸ ਤਰ੍ਹਾਂ ਵੇਚਦੇ ਪਹਿਲੀ ਗੱਲ ਤਾਂ ਸਰਕਾਰ ਪੂਰੀ ਤਰ੍ਹਾਂ ਬਖਲਾਈ ਹੋਈ ਹੈ ਜੇਵੇ ਕਰਕੇ ਮਨੀਸ਼ ਸੋਧਿਆ ਨੂੰ ਕਹਿਣਾ ਪਿਆ ਸਾਧਾਮ ਦੰਡ ਤੇ ਚੂਤ ਸਾਚ ਤੱਕਾ ਜੋ ਮਰਜ਼ੀ ਇਥੇ ਤੱਕਾ ਵੀ ਚੱਲ ਰਿਹਾ ਹੈਗਾ ਜਿਹੜੇ ਐਸਐਸਪੀ ਨੂੰ ਲਾਇਆ ਗਿਆ ਕਿ ਤੁਹਾਨੂੰ ਮੁਹੱਲੀ ਦੀ ਪ੍ਰਮੋਸ਼ਨ ਹੋ ਗਈ ਜੇ ਤੁਸੀਂ ਇਲੈਕਸ਼ਨ ਦਾ ਤਾਂ ਝੂਠੇ ਪਰਚੇ ਕਰ ਰਹੇ ਨੇ ਇਹਦੇ ਨਾਲ ਹੀ ਸਰਕਾਰ ਦੀ ਬਖਲਾਟ ਦਿਸਦੀ ਹੈ ਤੇ ਦੂਜੀ ਗੱਲ ਮੈਂ ਆ ਜ਼ਰੂਰ ਦੱਸ ਤਵਾਂਗੀ ਕਿ ਇਹ ਸਾਰੀ ਦਿੱਲੀ ਦੀ ਪਾਰਟੀਆਂ ਇਹ ਇਕੱਠੀਆਂ ਨੇ ਇਹ ਕੱਲਿਆ ਕਾਲੀ ਦਲ ਦੇ ਖਿਲਾਫ ਬੋਲਦੀਆਂ ਨੇ ਦਿੱਲੀ ਚ ਤਾਂ ਸਾਰੀ ਇਕੱਠੀਆਂ ਨੇ ਭਾਵੇਂ ਉਹ ਰਾਸ਼ਟਰਪਤੀ ਦੀ ਚੋਣ ਹੋਏ ਦੇ ਰਾਜਸਭਾ ਦੇ ਜਿੰਨੇ ਆਮ ਆਦਮੀ ਦੇ ਸੀਗੇ ਸਾਰਿਆਂ ਨੇ ਵੋਟਾਂ ਪਾਈਆਂ ਭਾਜਪਾ ਨੂੰ ਤੇ ਇੰਡੀਆ ਅਲਾਈਅንስ ਤੇ ਕਾਂਗਰਸ ਆਮ ਆਦਮੀ ਦਿੱਲੀ ਚ ਇਕੱਠੇ ਵੋਟ ਪਾਉਂਦੀ ਸਾਰੇ ਦੇਸ਼ ਚ ਇਕੱਠੀ ਹੈ ਇੱਥੇ ਕਹਿੰਦੇ ਅਸੀਂ ਆড্ডা ਇਹ ਕੱਲੇ ਝੂਠਾ ਦਾ ਜੁੰਡਲਾ ਹੈਗਾ ਜਿਹੜਾ ਇੱਥੇ ਆਇਆ ਹੈ ਲੋਕਾਂ ਦੀ ਵੋਟਾਂ ਲੈਣ ਵਾਸਤੇ ਕਾਂਗਰਸ 5 ਸਾਲ ਸੀ ਕਿ ਗਿਨਾਤਾ ਦਵੇ ਇਸੇ ਨੂੰ ਸੁਹੁਤ ਕੀ ਵਿਕਾਸ ਦਾ ਕੰਮ ਕੀਤਾ ਹੈ ਆਮ ਆਦਮੀ ਪਾਰਟੀ ਦਾ 4 ਸਾਲ ਪੂਰੇ ਹੋ ਕੇਰੇ ਵਾਦੇ ਚ ਪੂਰੇ ਹੋ ਕੇ ਨਾ ਇੱਕ ਇੱਕ ਬੀਬੀ ਦਾ 45000 ਰੁਪਏ ਬਕਾਇਆ ਖੜਿਆ ਹੈ 45 ਮਹੀਨਿਆਂ ਦਾ ਵੱਦ ਕੇ ਮੈਂ ਕਹਿੰਦੀ 50 ਤੋਂ ਵੱਧ ਹੀ ਹੋ ਗਿਆ ਹੋਗਾ ਹੁਣ ਤਾਂ ਤੇ ਪਹਿਲੇ ਤਾਂ ਬੀਬੀਆਂ ਆਪਨੇ 50 ਹਜ਼ਾਰ ਮੰਗਨ ਜਿਹੜਾ ਇਹਨਾਂ ਨੂੰ 1000 ਰੁਪਏ ਕਹਿ ਕੇ ਫਾਰਮ ਭਰਵਾਏ ਸੀਗੇ ਵੋਟਾਂ ਵਾਸਤੇ ਲੈ ਕਿ ਸਰਕਾਰ ਬਣਨ ਸਾਰੀ ਮਿਲੋਗੀ ਤਾਂ ਜੇ ਤੁਹਾਡੇ 50 ਹਜ਼ਾਰ ਧਰਦੇ ਨਹੀਂ ਹੈਗੇ ਤੇ ਫਿਰ ਰਸਤਾ ਨਾ ਪਣ ਫਿਰ ਕਾਹਦਾ ਵੋਟ ਮੰਗਨ ਵਾਸਤੇ ਆਏ ਨੇ ਸਾਲ ਪਾਰ ਰਹਿ ਗਿਆ ਜਦ 4 ਸਾਲ ਕੱਖ ਨਹੀਂ ਕੀਤਾ ਨਾ ਅਗਲੇ ਸਾਲ ਇਹਨਾਂ ਨੂੰ ਜੇ ਬਾਈ ਇਲੈਕਸ਼ਨ ਤੁਸੀਂ ਗਿੱਦੜਵੇ ਵੀ ਦੇਖ ਲਓ ਲੁਧਿਆਣਾ ਦੀ ਦੇਖ ਲਓ ਜਲੰਧਰ ਦੀ ਦੇਖੋ ਜਿੰਨੇ ਬਾਈ ਇਲੈਕਸ਼ਨ ਚ ਜਿੰਨਾ ਝੂਠ ਮਾਰ ਕੇ ਗਏ ਉਹਨਾਂ ਦੇ ਵਿੱਚੋਂ ਇੱਕ ਨਹੀਂ ਪੂਰਾ ਕੀਤਾ ਇਸ ਹੁਣ ਕੀ ਕਹਾਂ ਇਹ ਤਾਂ ਸਾਡੇ ਇੱਜ਼ਾਦਾਰ ਪਾਰਟੀ ਦੇ ਜਿਹੜੇ ਗਏ ਨੇ ਉਹਨਾਂ ਦੇ ਕੋਲ ਇਹਨਾਂ ਦੇ 2-4 ਮਕਾਨ ਹੋਰ ਬਣ ਜਾਣਗੇ ਇਸ ਆਸੇ ਉਸ ਚਲੇਗੇ ਨਹੀਂ ਤਾਂ ਇਹਨਾਂ ਤੋਂ ਵੀ ਨਹੀਂ ਕੋਈ ਪੰਜਾਬ ਦੇ ਦੇ ਰਿਹਾ ਹੈ 90% ਉਹ ਸਿਰਫ ਅਕਾਲੀ ਦਲ ਦਾ ਜ਼ਿਕਰ ਕਰਦੇ ਇਹ ਕੀ ਸੰਕੇਤ ਦਿੰਦਾ ਇਹ ਸੰਕੇਤ ਆਈ ਦਿੰਦਾ ਕਿ ਬਖਲਾਏ ਹੋ ਇਹਨੇ ਅਕਾਲੀ ਦਲ ਤੋਂ ਕਿਉਂਕਿ ਅਕਾਲੀ ਦਲ ਨੇ ਜੋ ਕਿਹਾ ਪਾਵੇ ਆਟਾ ਦਾਲ ਕਿਹਾ ਪਾਵੇ ਪੈਨਸ਼ਨ ਕਹੇ ਪਾਵੇ ਸ਼ਗਲ ਕਹੇ ਪਾਵੇ ਕੁੜੀਆਂ ਦੇ ਸਾਈਕਲ ਕਹੇ ਪਾਵੇ ਵਜੀਫੇ ਕਹੇ ਪਾਵੇ ਮੋਟਰ ਤੇ ਬਿੱਲ ਮਾਫੀ ਕਹੇ ਪਾਵੇ ਮੋਟਰ ਤੇ ਕਨੈਕਸ਼ਨ ਦਿੱਤੇ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਬਿਜਲੀ ਦੇ ਗ੍ਰਿਡ ਦੇਖ ਲਓ ਸੜਕਾਂ ਦੇਖ ਲਓ ਪੁਲ ਦੇਖ ਲਓ ਕਿਹੜੀ ਚੀਜ਼ ਹੈ ਜਿਹੜੀ ਅਕਾਲੀ ਦਲ ਨੇ ਨਹੀਂ ਕੀਤੀ ਪਿੰਡ 'ਚ ਮੰਡੀਆਂ ਬਣੀਆਂ ਸਕੂਲ ਅਪਗ੍ਰੇਡ ਹੋ ਸਭ ਅਕਾਲੀ ਦਲ ਦੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਜਦ ਕੀਤਾ ਹੀ ਕੱਖ ਨਹੀਂ ਹੈਗਾ ਖੜਾ ਕਰਾਂ ਕਿੰਦੇ ਆਪ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਤਰਾ ਵੇਖੀ ਟੋਟਲੀ ਫੇਲ ਖੜਾ ਦੇ ਪੈਸੇ ਤੱਕ ਛੱਪ ਗਏ ਅੱਜ ਜਿਨ੍ਹਾਂ ਦਾ ਸਾਰਾ ਕੁਝ ਰੁੱਲ ਗਿਆ ਉਹਨਾਂ ਦਾ ਨਾ ਮਕਾਨ ਰਿਹਾ ਨਾ ਖੇਤ ਰਿਹਾ ਨਾ ਆਮਦਨ ਦਾ ਕੋਈ ਜਰੀਆ ਰਿਹਾ ਇੱਕ ਆਸ ਸੀ ਕਿ ਮੁਆਵਜ਼ਾ ਮਿਲੂਗਾ ਆਪਣੇ ਸਿਰ ਪੈਰ ਫਿਰ ਖੜੇ ਹੋਵਾਂਗੇ ਲੇਕਿਨ ਖੜੇ ਤਾਂ ਤਾਂ ਹੁੰਦੇ ਜੇ ਇਹਨਾਂ ਨੇ ਕੋਈ ਛੜਿਆ ਹੁੰਦਾ ਜਿੱਥੇ ਇਹਨਾਂ ਨੇ 4.5 ਲੱਖ ਕਰੋੜ ਰੁਪਏ ਦਾ ਕਰਜ਼ਾ ਛੜਦਾ ਪੰਜਾਬ ਦੇ ਉੱਤੇ 2 ਲੱਖ ਕਰੋੜ ਉਹਦੇ ਵਿੱਚੋਂ ਕੱਲੇ ਪਿਛਲੇ 3-4 ਸਾਲਾਂ ਚ ਕੰਮ ਆਮ ਆਦਮੀ ਪਾਰਟੀ ਨੇ ਤੇ 2 ਲੱਖ ਕਰੋੜ ਦਾ ਕਰਜ਼ਾ ਛੜ ਕੇ ਵਿਕਾਸ ਦੀ ਕਿ ਟਿੱਕ ਤੇ ਨਹੀਂ ਲੱਗੀ ਸਾਡੇ ਅਸੀਂ ਜੇ ਮੈਰੀਟੋਰੀਅਸ ਸਕੂਲ ਬਣਾਉਂਦੇ ਸੀ ਪਿੰਡ ਪਿੰਡ ਚ ਇਸ ਪਿੰਡ ਦਾ ਵੀ ਸਕੂਲ ਅਪਗ੍ਰੇਡ ਕੀਤਾ ਸਕੂਲ ਦੀ ਬਿਲਡਿੰਗ ਦੇ ਪੈਸੇ ਤੇ ਇਹਨਾਂ ਨੇ ਬਣਾਈ ਹੋ ਸਾਡੀ ਬਿਲਡਿੰਗਾਂ ਤੇ ਜਾ ਕੇ ਸਾਡੀ ਲੈਟਰੀਨਾਂ ਦੇ ਉਹਨਾਂ ਦੇ ਨਹੀਂ ਪੱਤਰ ਰੱਖੇ ਜੈਸੀ ਐਮਸ ਵਰਗੇ ਹਸਪਤਾਲ ਲੈ ਕੇ ਆਏ ਤੇ ਇਹਨਾਂ ਨੇ ਕਮਿਊਨਿਟੀਸ ਆਪਣੇ ਜਿਹੜੇ ਪਿੰਡਾਂ ਦੇ ਤੇ ਸ਼ਹਿਰਾਂ ਦੇ ਹਸਪਤਾਲ ਬੰਦ ਕਰਕੇ ਆਮ ਆਦਮੀ ਦੇ ਕਲੀਨਿਕ ਬਣਾਏ ਜਿੱਥੇ ਦਵਾਈਆਂ ਤੱਕ ਨਹੀਂ ਮਿਲਦੀਆਂ ਇਹਨਾਂ ਦਾ ਤਾਂ ਕੰਮ ਹੀ ਸਾਰਾ ਫਰਾਡ ਹੈਗਾ ਤੇ ਬਿਜਲੀ ਦੇ ਬਿੱਲ ਜੇ ਕਿਸੇ ਦੇ ਬਾਫ ਹੋ ਰਹੇ ਨੇ ਉਹ ਸਾਡੇ ਬਿਜਲੀ ਹੋਏ ਬਣਾਏ ਹੋਏ ਗ੍ਰਿਡਾਂ ਕਰਕੇ ਹੋ ਰਹੇ ਨੇ ਇਹਨਾਂ ਨੇ ਤਾਂ ਇੱਕ ਯੂਨਿਟ ਬਿਜਲੀ ਦਾ ਗੁਆ ਨੀ ਤਿਆ ਹੈ ਕਿਹੜਾ ਰੋਸ਼ਨ ਗਿਆ ਹੈ ਇਹ ਬਿਲਕੁਲ ਹਰ ਹਰ ਪੱਕਾ ਇਹ ਬਿਲਕੁਲ ਫੇਲ ਹੋਏ ਨੇ ਭਾਵੇਂ ਕਾਂਗਰਸ ਹੋਵੇ ਭਾਵੇਂ ਆਮ ਆਦਮੀ ਇਕੱਲੇ ਗੱਲਾਕਲਨ ਜੋਗੇ ਹੈਗੇ ਜਿਹਦੇ ਕਰਕੇ ਲੋਕਾਂ ਨਾਲ ਧੱਗਾ ਕਰਕੇ ਝੂਠੇ ਲਾਰੇ ਕਰਕੇ ਹੁਣ ਲੋਕੀ ਜਾਗ ਗਏ। ਪਹਿਲੀ ਹੁਣ ਤੱਕ ਮੰਤਰੀਆਂ ਦੀ ਜਾਂ ਵਿਧਾਇਕ ਆਮ ਆਦਮੀ ਪਾਰਟੀ ਦੀ ਵਿਧਾਇਕਾਂ ਦੀ ਇਤਰਾਜ਼ ਜੋ ਵੀਡੀਓਜ਼ ਆ ਰਹੀਆਂ ਉਹ ਖੁਦ ਸੀਐਮ ਦੀ ਸਾਹਮਣੇ ਆ ਗਈ ਵੀਡੀਓ। ਮੈਂ ਤਾਂ ਕਹਿੰਦੀ ਐ ਸੀਐਮ ਨੂੰ ਮੈਂ ਤਾਂ ਹੈਰਾਨ ਆ ਕਿ ਇਹਨੂੰ ਕਿਸੇ ਨੇ ਵੋਟ ਕੇ ਮੈ ਪਾਤੀ। ਤੇ ਸੀਐਮ ਦਾ ਕਿਰਦਾਰ ਕੀ ਸੀ? ਇਹਦੀ ਫਿਤਰਤ ਕੌਣ ਨਹੀਂ ਜਾਣਦਾ ਸੀ? ਜਿਹੜਾ ਪਾਰਲੀਮੈਂਟ 'ਚ 11 ਵਜੇ ਡੱਟਿਆ ਹੋਇਆ ਆਂਦਾ ਸੀਗਾ। ਜਿਹਨੂੰ ਪਾਰਲੀਮੈਂਟ ਦੇ ਸਪੀਕਰ ਨੇ ਬਾਹਰ ਕੀਤਾ ਪੂਰੇ ਇੱਕ ਮਹੀਨੇ ਵਾਸਤੇ ਜਿਹਦੇ ਆਸ-ਪਾਸ ਦੇ ਬੈਠੇ ਹੋਏ ਇਹਦੇ ਆਪਣੀ ਪਾਰਟੀ ਦੇ ਬੰਦਿਆਂ ਨੇ ਲਿਖ ਕੇ ਸਪੀਕਰ ਨੂੰ ਚਿੱਠੀ ਦਿੱਤੀ ਕਿ ਇਹਦੇ ਕੋਲ ਬੈਠਣਾ ਔਖਾ ਹੈ ਜਿਹੜਾ ਸ਼ਰਾਬ ਪੀ ਕੇ ਪਾਰਲੀਮੈਂਟ 'ਚ 11 ਵਜੇ ਬੋਲਦਾ ਸੀ ਉਹਨੇ ਸੁਭਾ ਕੀ ਚਲਾ ਲੈਣਾ ਹੈਗਾ ਸੋ ਉਹਦਾ ਕਿਰਦਾਰ ਕੀ ਹੈ ਵੀਡੀਓ ਸਾਰੀਆਂ ਸਾਹਮਣੇ ਹਨ ਹੁਣ ਉਹਨੂੰ ਭਾਵੇਂ ਝੂਠੇ ਪਰਚੇ ਲੈ ਕੇ ਇਹ ਆਏ ਬੋਲੇ ਜੋ ਮਰਜ਼ੀ ਬੋਲੇ ਪਰ ਕੋਈ ਨਹੀਂ ਜਾਣਦਾ ਕਿ ਇਹਦਾ ਕਿਰਦਾਰ ਕੀ ਸੀਗਾ ਸੋ ਜਿਹੜਾ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਛੱਡ ਕੇ ਸੋ ਚੱਕਨ ਸਾਰੀ ਦੂਜਾ ਵਿਆਹ ਕਰ ਲੈਂਦਾ ਹੈ ਉਹ ਤਾਂ ਉਹਦੀ ਧੀ ਨੇ ਦੱਸਤਾ ਉਹ ਕਿਹੋ ਜਿਹਾ ਬਣਦਾ ਸੀ ਅਮੰਦੀ ਸਾਹਿਬ ਬਿਆਨ ਦੇ ਦਿੱਤਾ ਕਿ ਟਿਕਟਾ ਕਾਦੀ ਕਾਦੀ ਦੀਆਂ ਕਿੰਨੀਆਂ ਜੀ ਕਹਿੰਦੇ ਹੁਣ 25 ਬੰਦੇ ਨਹੀਂ ਆਗੇ 32 ਸਾਹਿਬ ਰਾਜਨ ਦੀ ਗੱਲ ਕਰਦੇ ਉਹ ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈ ਕਿ ਸੀਐਮ ਸਾਹਿਬ ਮੁੱਖ ਮੰਤਰੀ ਇਹਦੇ ਗੱਲ ਹੀ ਕਿਉਂ ਕਰਦੇ ਹੈ ਮੁੱਖ ਮੰਤਰੀ ਕਾਦਾ ਹੈਗਾ ਇਹ ਮੁੱਖ ਮੰਤਰੀ ਦਿੱਲੀ ਨੂੰ ਦੇਖਿਆ ਹੋਇਆ ਹੈ ਇਹਨੇ ਘੁੱਟਨੇ ਦੇਖਦੇ ਆਂਦੀ ਕੁਰਸੀ ਕਾਦੇ ਪੰਜਾਬ ਦਾ ਚਲਾ ਕੇਜਰੀ ਹਾਲ ਦਾ ਸੋਧਿਆ ਰਿਹਾ ਮੁੱਖ ਮੰਤਰੀ ਤਾਂ ਆਪਣੇ ਪੰਜਾਬ ਦੇ ਹੱਕ ਦਾ ਪੂਰ ਤੱਕ ਸਾਡਾ ਪਾਣੀ ਇਹਨੇ ਖੋਤਾ ਚੱਕ ਕੇ ਉਹ ਦੇਤਾ ਰਾਜਧਾਨੀ ਤੇ ਆਪਣਾ ਹੱਕ ਕਮਜ਼ੋਰ ਦਾ ਬੀਬੀ ਐਮਜੀ ਦੇ ਸਾਡਾ ਬੰਦਾ ਪੰਜਾਬ ਦੇ ਕਿਹੜੇ ਹੱਕ 'ਚੇ ਬੋਲਦਾ ਹੈਗਾ ਇਹ ਤਾਂ ਇਕੱਲਾ ਅਕਾਲੀਵਲ ਨੂੰ ਭੰਡਣ ਜੋਗਾ ਹੋਰ ਤੇ ਦੇ ਕੋਲ ਕੁਛ ਨਹੀਂ ਮੈਂ ਤਾਂ ਕਾਕਾ ਜਨਵਾਲ ਨੂੰ ਜੀ ਕਹਿਣਾ ਚਾਹੋਗੇ ਅਧਿਆਪਕ ਵੀ ਧਰਨੇ ਲਗਾ ਰਹੇ ਨੇ ਸਾਰੇ ਵਰਗ ਜਿਹੜੇ ਜ਼ਿਮਣੀ ਤੋਂ ਦੇ ਲੱਗੇ ਧਰਨੇ ਪਾਉਂਦੇ ਨੇ ਆਪਾਂ ਕੀ ਕਾਪੀ ਪਾਰਟੀ ਦਾ ਕੀ ਸਵਾਰੇਗਾ ਜੀ ਜਦੋਂ ਅਕਾਲੀ ਦਾ ਲੌਂਦਾ ਮੈਂ ਆਹੀ ਕਹਿਣਾ ਚਾਹਾਂਗੀ ਜਿਹੜਾ ਕਹਿੰਦਾ ਸੀ ਰੰਗਲਾ ਪੰਜਾਬ ਅੱਜ ਰੰਗਲੇ ਪੰਜਾਬ 'ਚ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਪਿੰਡ ਪਿੰਡ ਘਰ ਘਰ ਨਸ਼ੇ ਇਹਨਾਂ ਨੇ ਪਹੁੰਚਾਤੇ ਜਿਹੜੇ ਕਹਿੰਦੇ ਸੀ 4 ਹਫ਼ਤਿਆਂ 'ਚ ਨਸ਼ੇ ਖਤਮ ਕਰੇਗਾ ਵਿਕਰਮ ਸਿੰਘ ਮਜੀਠੀਆ ਜਿਹੜਾ ਇਹਨਾਂ ਦੇ ਕੋਲ ਖੋਲਦਾ ਸੀ 4 ਮਹੀਨੇ ਚੋਂ ਜੇਲ੍ਹ 'ਚ ਬੰਦ ਕੀਤਾ ਦੱਸੋ ਕਿਹੜੇ ਨਸ਼ੇ ਖਤਮ ਹੋਏ ਨੇ ਕਿਉਂ ਖਤਮ ਨਹੀਂ ਹੋਏ ਇਹ ਤਾਂ ਸਰਕਾਰ ਬਰਾਨ ਸਾਹਿਬ 4 ਹਫ਼ਤਿਆਂ 'ਚ ਖਤਮ ਕਰਨੇ ਸੀ ਤੇ ਉੱਥੇ ਪਰਚਾ ਜਦ ਦਿੰਦੇ ਨੇ ਉਹ ਡਿਸਪ੍ਰੋਪੋਰਸ਼ਨਲ ਐਸੈਟ ਦਾ ਉਹਦੇ ਨਸ਼ੇ ਦਾ ਨਾ ਹੀ ਨਹੀਂ ਹੈਗਾ ਸੋ ਜਮਾ ਅੱਜ ਮੇਰੇ ਹਲਕੇ 'ਚ 5 ਮਹੀਨੇ ਦਾ ਬੱਚਾ ਲੋਕੀ ਵੇਚ ਰਹੇ ਨੇ ਨਸ਼ੇੜੀ ਮਾਪੇ ਨਸ਼ਾ ਦੇ ਵਾਸਤੇ ਇਹ ਤਾਂ ਨਸ਼ੇ ਬੇਵਰੋਗ ਇਹ ਲੜਾਈ ਲੜ ਰਹੀ ਹੈ ਸੋ ਨਸ਼ਿਆਂ ਦਾ ਆਹ ਹਾਲ ਹੈ ਕੱਟੜ ਇਮਾਨਦਾਰੀ ਦਾ ਤਾਂ ਡੀਆਈਜੀ ਭੋਲਰ ਨੇ ਦਿਖਾਤਾ ਜਿਹੜੇ ਨੋਟਾਂ ਦੇ ਢੇਰ ਉਹ ਯਾਦ ਆ ਗਏ ਜਿਹੜੇ ਚੰਨੀ ਦੇ ਰਿਸ਼ਤੇਦਾਰ ਦੇ ਘਰੋਂ ਮਿਲੇ ਸੀ ਜਦ ਕਾਂਗਰਸੀ ਮੁੱਖ ਮੰਤਰੀ ਸੀਗਾ ਤੇ ਹੁਣ ਇਹ ਡੀਆਈਜੀ ਭੋਲਰ ਦੇ ਨਾਲ ਇਹ ਮੰਤਰੀਆਂ ਦੇ ਨਾਂ ਵੀ ਆ ਰਹੇ ਨੇ ਸੋ ਨਾ ਵਿਕਾਸ ਨਾ ਰੰਗਲਾ ਪੰਜਾਬ ਨਾ ਕੱਟੜ ਇਮਾਨਦਾਰ ਇਹ ਤਾਂ ਲੁਟੇਰਿਆਂ ਦਾ ਟੋਲਾ ਹੈਗਾ ਜਿੰਨਾ ਚਿੰਨੀ ਛੇੜੀ ਝਾੜੂ ਮਾਰ ਕੇ ਇਹਨਾਂ ਨੂੰ ਕੰਦ ਨੂੰ ਕੱਟੋਂਗੇ ਉਹ ਪੰਜਾਬ 'ਚ ਜਿਵੇਂ ਅਕਾਲੀ ਦਲ ਦੇ ਸਮੇਂ ਜੋ ਕਿਹਾ ਕਰਕੇ ਦਿਖਾਇਆ ਲੋਕਾਂ ਦੇ ਕਾਰਡ ਵੀ ਬਣਨਗੇ ਬੱਚਿਆਂ ਨੂੰ ਨੌਕਰੀਆਂ ਵੀ ਮਿਲਣਗੀਆਂ ਮੋਟਰਾਂ ਦੇ ਕਨੈਕਸ਼ਨ ਵੀ ਮਿਲਣਗੇ ਤੇ ਇੱਕ ਵਾਰ ਫਿਰ ਅਮਨ ਸ਼ਾਂਤੀ ਦੇ ਨਾਲ ਪਾਈਚਾਰ ਇੱਕ ਸਾਲ ਤੇ ਨਾਲ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਪੰਜਾਬ ਨੂੰ ਤਰੱਕੀ ਦੀ راہ ਬੱਚੇ ਦੇ ਕੀਤਾ ਲੱਗਦਾ ਹੈ ਇਸ ਬਾਈ ਇਲੈਕਸ਼ਨ ਦੇ ਰਿਜ਼ਲਟ ਦੇ ਨਾਲ 2027 ਦੀ ਸਿਆਸੀ ਸੀਟਾਂ ਨੂੰ ਦੇਖੋ ਬਾਈ ਇਲੈਕਸ਼ਨ ਛੇ ਹਮੇਸ਼ਾ ਸਰਕਾਰ ਹਰ ਤਰ੍ਹਾਂ ਦਾ ਹਿਲਾ ਪਾਉਂਦੀ ਹੈ ਤੇ ਜਿਹੜੀ ਸਰਕਾਰ ਦਾ ਸਸੋਦੀਆ ਆਪ ਹੀ ਬੋਲਦਾ ਹੈ ਸ਼ਾਮਦਾਨ ਤੁਹਾਡੇ ਮੁੱਖ ਮੰਤਰੀ ਦੇ ਸਾਹਮਣੇ ਤੇ ਮੁੱਖ ਮੰਤਰੀ ਤਾੜੀਆਂ ਬਜਾ ਰਿਹਾ ਹੈਗਾ ਚੂਪ ਸੱਚ ਤੇ ਹੁਣ ਐਸਐਸਪੀ ਲਾਤੀਏ ਝੂਠੇ ਐਸਾ ਕਰਨ ਵਾਸਤੇ ਪੂਰਾ ੱੱਕਾ ਹੋਗਾ ਲੇਕਿਨ ਇਹ ਮਾਝੇ ਦੀ ਧਰਤੀ ਐ ਇਹ ਗੁਰੂ ਆਪੀਰਾ ਦੀ ਧਰਤੀ ਐ ਇੱਥੇ ਦੇ ਲੋਕ ਸੱਚ ਦੇ ਨਾਲ ਖੜਦੇ ਨੇ ਇਹ ਦਬਦੇ ਨਹੀਂ ਜਿੰਨਾ ਦਬਾਓਗੇ ਉਹਨਾਂ ਫਾਡੇ ਸਿੱਖ ਚ ਆ ਕੇ ਵੱਜਣਗੇ ਸੋ ਮੈਂ ਤਾਂ ਹੀ ਲੋਕਾਂ ਨੂੰ ਬੇਨਤੀ ਕਰਦੀ ਆ ਇਸ ਝੂਠੀ ਸਰਕਾਰ ਤੋਂ ਇਸ ਮਾਹੌਲ ਤੋਂ ਜੇ ਤੁਸੀਂ ਬਚਣਾ ਹੈ ਜੇ ਪੰਜਾਬ ਨੂੰ ਸੁਧਾਰਨਾ ਹੈ ਤਾਂ ਫਿਰ 11 ਤਰੀਕ ਨੂੰ ਇਸ ਸਰਕਾਰ ਤੇ ਫਾਡੇ ਕੁੱਲ ਜਗਾਨ ਦਾ ਇਹਨਾਂ ਨੂੰ ਜੇ ਚਪੇੜ ਮਾਰਨ ਦਾ ਇੱਕ ਮੌਕਾ ਹੁੰਦਾ ਤਸ ਕੇ ਮਾਰ ਦਿਓ ਸਾਲ ਭਾ ਚੇ ਸੁਧਰ ਜੂਗਾ ਨਹੀਂ ਤਾਂ ਜੋ ਹਾਲ ਪੰਚ ਚਾਰ ਸਾਲ ਚ ਹੈ ਇਹਨਾਂ ਨੇ ਅਖੀਰਲੇ ਸਾਲ ਤਾਂ ਪੂਰੇ ਮੱਟ ਕੱਢ ਦਿੰਦੇ ਨੇ ਜੇ ਤੁਸੀਂ 11 ਤਰੀਕ ਨੂੰ ਤਕਰੀ ਨੂੰ ਕਾਮਯਾਬ ਨਹੀਂ ਕੀਤਾ ਤੇ ਫਿਰ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਜਿਆ ਚਾਰ ਸਾਲ ਚ